ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਜਿਹੜਾ ਕਿ ਇੱਕ ਮੁੱਦਾ, ਬਹੁਤ ਸੰਵੇਦਨਸ਼ੀਲ ਮੁੱਦਾ। ਇਹ ਮੁੱਦਾ ਹੈਗਾ ਲੜਕੀਆਂ ਦਾ, ਆਪਣੀਆਂ ਛੋਟੀਆਂ ਕੁੜੀਆਂ ਦਾ ਲਾ ਲਓ, ਹਨਾ, ਜਿਨ੍ਹਾਂ ਨੂੰ ਆਪਾਂ ਆਪਣੀਆਂ ਪਰੀਆਂ ਸਮਝਦੇ ਹਾਂ, ਆਪਾਂ ਤੋਂ ਥੋੜ੍ਹੀ ਜਿਹੀ ਵਾਟ ਵੀ ਪਾਸੇ ਨਹੀਂ ਜਾਣ ਦਿੰਦੇ, ਹਨਾ। ਕੁੜੀਆਂ ਦਾ ਬਹੁਤ ਫਿਕਰ ਕਰਦੇ ਆ, ਕਹਿੰਦੇ ਹੁੰਦੇ ਪਿਓ ਦੀ ਇੱਜ਼ਤ ਹੁੰਦੀਆਂ ਕੁੜੀਆਂ, ਤੇ ਬਹੁਤ ਪਿਆਰ ਵੀ ਕਰਦੇ ਆਪਾਂ ਕੁੜੀਆਂ ਨੂੰ। ਤੇ ਆਪਾਂ ਕੁਛ ਕਲਿੱਪਾਂ ਮੇਰੇ ਕੋਲੇ ਆਈਆਂ ਗੀਆਂ ਤੇ ਵੀਡੀਓ ਦੇ ਐਂਡ ਦੇ ਉੱਤੇ ਕਲਿੱਪਾਂ ਲਾਵਾਂਗੇ। ਬਹੁਤ ਹੀ ਜ਼ਿਆਦਾ ਸ਼ਰਮਨਾਕ ਕਰਤੂਤਾਂ ਉਹਦੇ ਵਿੱਚ ਕੀਤੀਆਂ ਹੋਈਆਂ ਕੁੜੀਆਂ ਦੀਆਂ, ਜਿਨ੍ਹਾਂ ਨੂੰ ਵੇਖ ਕੇ ਮਾਪੇ ਕਹਿ ਦਿੰਦੇ ਆ ਵੀ ਅਸੀਂ ਕੁੜੀ ਨੂੰ ਨਹੀਂ ਜੰਮਣਾ। ਇਹੋ ਜਿਹੀਆਂ ਕਰਤੂਤਾਂ ਕਿਉਂ ਕਰਦੀਆਂ ਕੁੜੀਆਂ? ਕੀ ਇਹਦਾ ਮੁੱਖ ਕਾਰਨ ਆ? ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਕੁਛ ਕੁ ਆਪਾਂ ਗੱਲਬਾਤ ਆਪਾਂ ਵੀ ਕਰਾਂਗੇ। ਜਿਹੜਾ ਸੋਸ਼ਲ ਮੀਡੀਆ ਲਾ ਲਓ, ਸੋਸ਼ਲ ਮੀਡੀਆ ਜਾਂ ਮੋਬਾਈਲ ਫੋਨ ਲਾ ਲਓ, ਜਿਹਦਾ ਕਹਿੰਦੇ ਹੁੰਦੇ ਜਿਹੜੀ ਚੀਜ਼ ਦਾ ਸੁੱਖ ਹੁੰਦਾ ਉਹਦਾ ਦੁੱਖ ਵੀ ਹੁੰਦਾ। ਸੋਸ਼ਲ ਮੀਡੀਆ ਦਾ, ਮੋਬਾਈਲ ਫੋਨ ਦਾ ਆਪਾਂ ਨੂੰ ਬਹੁਤ ਜ਼ਿਆਦਾ ਸੁੱਖ ਸਹੂਲਤਾਂ ਹੈਗੀਆਂ, ਆਪਾਂ ਬਹੁਤ ਸੁੱਖ ਸਹੂਲਤਾਂ ਇਹਦੀਆਂ ਲੈਂਦੇ ਹਾਂ, ਪਰ ਇਸ ਤੋਂ ਵੱਧ ਇਹਦਾ ਨੁਕਸਾਨ ਬਹੁਤ ਜ਼ਿਆਦਾ ਆ। ਜੇ ਵੇਖਿਆ ਜਾਵੇ 100 ਦੇ ਵਿੱਚੋਂ 80% ਸੋਸ਼ਲ ਮੀਡੀਆ ਤੇ ਫੋਨ ਦਾ ਨੁਕਸਾਨ ਆ, ਕਿਉਂਕਿ ਐਡਾਂ ਲਾ ਲਓ, ਮਸ਼ਹੂਰੀਆਂ ਲਾ ਲਓ, ਐਦਾਂ ਦੀਆਂ ਆਉਂਦੀਆਂ ਜਿਨ੍ਹਾਂ ਨੂੰ ਦੇਖ ਕੇ ਆਪਣੇ ਬੱਚੇ ਖਰਾਬ ਹੁੰਦੇ ਆ, ਪ੍ਰੋਵੋਕ ਹੁੰਦੇ ਆ, ਗਲਤ ਚੀਜ਼ਾਂ ਵੱਲੀ ਜਾਂਦੇ ਆ। ਗੋਰਿਆਂ ਦੇ ਬੱਚੇ ਦੇਖ ਲਓ ਤੇ ਆਪਣੇ ਬੱਚੇ ਵੇਖ ਲਓ, ਗੋਰਿਆਂ ਦੇ ਜਵਾਕ ਵੀਡੀਓ ਪਾਉਣਗੇ ਆਪਣੇ ਟੈਲੈਂਟ ਦੀਆਂ, ਕੁਛ ਖੇਡੀ ਜਾਂਦੇ ਆ, ਕੁਛ ਟੈਲੈਂਟ ਦਿਖਾ ਰਹਿੰਦੇ ਆ, ਆਪਣੀ ਗੇਮ ਦਿਖਾਉਂਦੇ ਆ, ਪਰ ਆਪਣੇ ਬੱਚੇ ਕੀ ਕਰਦੇ ਆ? ਨੱਚੀ ਜਾਂਦੇ ਆ, ਲੱਕ ਹਿਲਾਈ ਜਾਂਦੇ ਆ, ਇਹੋ ਜਿਹੀਆਂ ਵੀਡੀਓ ਪਾਉਂਦੇ ਆ। ਸੋ ਜਿਹੜੀ ਮੇਨ ਮੁੱਦੇ ਦੀ ਗੱਲ ਆਪਾਂ ਉਹ ਗੱਲ ਕਰਦੇ ਆ, ਜਿਹੜੀਆਂ ਤੁਹਾਨੂੰ ਮੈਂ ਕਹਿਣੇ ਆ 7 ਕੇ 8 ਕਲਿੱਪਾਂ ਬਹੁਤ ਜ਼ਰੂਰੀ ਆ ਤੇ ਸ਼ਰਮਨਾਕ ਕਲਿੱਪਾਂ ਤੁਸੀਂ ਵੇਖਣੀਆਂ ਜ਼ਰੂਰ ਆ। ਤੁਹਾਨੂੰ ਉਹਨਾਂ ਵਿੱਚੋਂ ਗੱਲ ਕਰਦੇ ਆ, ਜਿਵੇਂ ਕਿ ਇੱਕ ਕੁੜੀ ਨੂੰ ਉਹਦੇ ਭਰਾਵਾਂ ਨੇ ਪ੍ਰੈਗਨੈਂਟ ਕਰਤਾ। ਕਿੱਡੀ ਸ਼ਰਮ ਦੀ ਗੱਲ ਆ, ਭੈਣ ਨੂੰ ਆਪਦੇ ਭਰਾਵਾਂ ਨੇ ਪ੍ਰੈਗਨੈਂਟ ਕਰਤਾ। ਜਦੋਂ ਉਹਨਾਂ ਤੋਂ ਰੀਜਨ ਪੁੱਛਿਆ ਗਿਆ ਤਾਂ ਉਹ ਕਹਿੰਦੇ ਸੋਸ਼ਲ ਮੀਡੀਆ ਤੇ ਅਸੀਂ ਐਡ ਵੇਖੀ ਸੀਗੀ, ਫਲਾਨੀਆਂ ਗੋਲੀਆਂ ਮੰਗਾਈਆਂ, ਧੌਂਕੀਆਂ ਗੋਲੀਆਂ ਮੰਗਾਈਆਂ। ਕਹਿਣ ਦਾ ਭਾਵ ਕਿ ਕਾਮ ਉਹਨਾਂ ਤੇ ਭਾਰੀ ਪੈ ਗਿਆ। ਵੇਖੋ, ਇਹਦੇ ਵਿੱਚ ਵੀ ਸੋਸ਼ਲ ਮੀਡੀਆ ਦਾ ਨੁਕਸਾਨ ਕਹਿ ਸਕਦੇ ਆ। ਸਾਰੀਆਂ ਕਲਿੱਪਾਂ ਬਕਾਇਦਾ ਲਾਈਆਂ ਗਈਆਂ, ਕੋਈ ਝੂਠ ਨਹੀਂ ਬੋਲ ਰਿਹਾ ਮੈਂ। ਸਾਰੀ ਤੁਸੀਂ ਵੀਡੀਓ ਐਂਡ ਤੱਕ ਵੇਖੋ, ਐਂਡ ਦੇ ਉੱਤੇ ਸਾਰੀਆਂ ਕਲਿੱਪਾਂ ਲਾਈਆਂ ਗਈਆਂ। ਆਪਾਂ ਹੋਰ ਗੱਲਬਾਤ ਕਰਦੇ ਆ। ਇੱਕ ਪਿਓ ਵੱਲੋਂ ਆਪਣੀ ਲੜਕੀ ਦੇ ਨਾਲ ਵਿਆਹ ਕੀਤਾ ਜਾਣਾ, ਆਪਦੀ ਧੀ ਦੇ ਨਾਲ ਵਿਆਹ ਕਰਾਉਣਾ ਕਿੰਨਾ ਕੁ ਜਾਇਜ਼ ਆ? ਕੀ ਹਵਸ, ਕੀ ਕਾਮ ਵਾਸਨਾ ਆਪਣੇ ਉੱਤੇ ਇੰਨਾ ਹਾਵੀ ਹੋ ਗਿਆ, ਆਪਾਂ ਆਪਣੇ ਰਿਸ਼ਤੇ ਭੁੱਲ ਗਏ, ਆਪਣਾ ਆਪਣੇ ਰਿਸ਼ਤੇ ਨਾਤੇ ਭੁੱਲ ਗਏ। ਆਪਾਂ ਕਿਹੜੇ ਰਾਹ ਨੂੰ ਤੁਰ ਪਏ ਆ ਯਾਰ? ਆਪਾਂ ਆਪਣੀਆਂ ਧੀਆਂ ਭੈਣਾਂ ਨਾਲ ਵਿਆਹ ਕਰਵਾਈ ਜਾਂਦੇ ਆ, ਕਿਹੜੇ ਪਾਸੇ ਨੂੰ ਜਾਈ ਜਾਂਦੇ ਆਪਾਂ? ਮਾੜਾ ਮੋਟਾ ਖਿਆਲ ਕਰੋ ਯਾਰ, ਆਪਾਂ ਕਰ ਕੀ ਰਹੇ ਆ? ਇਸ ਤੋਂ ਅਗਲੀ ਖਬਰ ਆ ਜਿਹੜੀ ਆਉਂਦੀ ਆ, ਇੱਕ ਲੜਕੀ ਨੇ, ਇੱਕ ਮੰਨ ਲਾ ਔਰਤ ਨੇ ਲਾ ਲਓ, ਆਪਦੇ ਬੱਚੇ ਦੇ ਨਾਲ ਵਿਆਹ ਕਰਵਾਇਆ, ਆਪਦੇ ਮੁੰਡੇ ਦੇ ਨਾਲ ਸ਼ਾਦੀ ਕਰ ਲਈ। ਕਹਿੰਦੀ ਮੈਨੂੰ ਮੁੰਡਾ ਮੇਰਾ ਸੋਹਣਾ ਲੱਗਦਾ ਸੀਗਾ, ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ। ਸਾਰੀਆਂ ਹੈਗੀਆਂ ਚੌਲ ਖਾਣੀਆਂ ਜਾਤਾਂ, ਜਿਹਨੂੰ ਕਹਿ ਦਿੰਦੇ ਆਪਾਂ ਭਈਆ ਕੌਮ ਕਹਿ ਦਿੰਦੇ ਆ, ਚੌਲ ਖਾਣੀ ਜਾਤ ਆ ਜਿਹੜੀ ਇਹ ਖਰਾਬ ਕਰ ਰਹੀ ਆ, ਆਪਣੇ ਪੰਜਾਬ ਨੂੰ ਵੀ ਖਰਾਬ ਕਰਦੀ ਆ। ਇਹ ਸੋਸ਼ਲ ਮੀਡੀਆ ਤੇ ਵੀਡੀਓ ਆਉਂਦੀਆਂ, ਪੰਜਾਬ ਦੇ ਜਵਾਕਾਂ ਤੇ ਆਪਣੇ ਬੱਚਿਆਂ ਤੇ ਵੀ ਇਹਨਾਂ ਦਾ ਪ੍ਰਭਾਵ ਪੈਂਦਾ। ਚੌਲ ਖਾਣੀ ਗੈਂਗ ਆ, ਇਹਨਾਂ ਦੇ ਅਕਾਊਂਟ ਤੁਰੰਤ ਬਲੌਕ ਕਰੋ, ਇਹਨਾਂ ਨੂੰ ਬਲੌਕ ਕਰੋ, ਇਹਨਾਂ ਨੂੰ ਦਫਾ ਕਰੋ ਇਹਨਾਂ ਨੂੰ। ਫਿਰ ਕਹਿ ਦਿੰਦੇ ਆ ਮਾੜਾ ਬੋਲਦੇ ਆ, ਇਹ ਆਪਣੀਆਂ ਨਸਲਾਂ ਖਰਾਬ ਕਰੀ ਜਾਂਦੇ ਆ ਯਾਰ। ਭਈਆ ਕੌਮ ਦੀਆਂ ਵੀਡੀਓ ਆ ਇਹ ਜਿਹੜੀਆਂ ਤੁਹਾਨੂੰ ਮੈਂ ਗੱਲ ਕਰ ਰਿਹਾ। ਜਿਹੜੀ ਔਰਤ ਨੇ ਆਪਦੇ ਜਵਾਕ ਨਾਲ ਵਿਆਹ ਕੀਤਾ, ਜਿਹੜੇ ਇੱਕ ਬੰਦੇ ਨੇ ਆਪਦੀ ਧੀ ਦੇ ਨਾਲ ਵਿਆਹ ਕੀਤਾ, ਤਿੰਨ ਮੁੰਡਿਆਂ ਨੇ ਆਪਦੀ ਭੈਣ ਨੂੰ ਪ੍ਰੈਗਨੈਂਟ ਕਰਤਾ। ਯਾਰ ਦੁਨੀਆ ਜਾ ਕਿੱਧਰ ਨੂੰ ਰਹੀ ਆ, ਆਪਾਂ ਕਿਹੜੀ ਦਿਸ਼ਾ ਦੇ ਵਿੱਚ ਜਾਈ ਜਾਂਦੇ ਆ? ਕਲਯੁੱਗ ਆ, ਇਦੂੰ ਵੱਧ ਕਲਯੁੱਗ ਦਾ ਪਹਿਰਾ ਕੀ ਹੋਊਗਾ ਹੋਰ? ਇੱਕ ਤੁਹਾਡੇ ਨਾਲ ਹੋਰ ਗੱਲ ਕਰਦਾ, ਸ਼ਰਮਨਾਕ ਗੱਲ ਕੀ ਆ ਹੋਰ। ਇੱਕ ਔਰਤ ਆ, ਉਹ ਵਿਆਹੀ ਵੀ ਆ ਪਹਿਲਾਂ, ਠੀਕ ਆ। ਵੇਖੋ ਉਹਦੇ ਘਰ ਵਾਲਾ ਉਹ ਜਾਂ ਉਹਦੇ ਘਰ ਵਾਲਾ, ਉਹਨਾਂ ਦੇ ਇੱਕ ਗਾਂਹ ਬੱਚਾ ਪੈਦਾ ਹੁੰਦਾ। ਜਦੋਂ ਉਹਨਾਂ ਦਾ ਜਵਾਕ 20-25 ਸਾਲਾਂ ਦਾ ਹੁੰਦਾ ਤਾਂ ਉਹ ਔਰਤ ਆਪਦੇ ਜਵਾਕ ਦੇ ਉੱਤੇ ਫਿਦਾ ਹੋ ਜਾਂਦੀ ਆ। ਤੇ ਇਦੂੰ ਗਾਂਹ ਸ਼ਰਮਨਾਕ ਗੱਲ ਕੀ ਹੁੰਦੀ ਆ, ਜਿਹੜਾ ਉਹ ਮੁੰਡੇ ਦਾ ਪਿਓ ਹੁੰਦਾ, ਉਹ ਆਪਦੀ ਘਰ ਵਾਲੀ ਦਾ ਆਪਦੇ ਮੁੰਡੇ ਦੇ ਨਾਲ ਹੀ ਵਿਆਹ ਕਰ ਦਿੰਦਾ। ਵੇਖੋ ਤੁਸੀਂ ਕੀ ਕੁਛ ਇਹ ਦੁਨੀਆ ਤੇ ਹੋਈ ਜਾਂਦਾ। ਇਹ ਇੱਕ ਕਹਾਣੀ ਨਹੀਂ, ਇਹ ਅੱਡੋ ਅੱਡ ਕਹਾਣੀਆਂ ਸਾਰੀਆਂ। ਵੀਡੀਓ ਮੈਂ ਬਕਾਇਦਾ ਵੀਡੀਓ ਦੇ ਐਂਡ ਦੇ ਉੱਤੇ ਸਾਰੀਆਂ ਕਲਿੱਪਾਂ ਲਾਈਆਂ ਹੋਈਆਂ ਆਈਆਂ, ਸਾਰੀ ਤੁਸੀਂ ਵੀਡੀਓ ਦੇਖਣੀ ਹੈ ਇਹ ਐਂਡ ਤੱਕ। ਇੱਕ ਪਿਓ ਆਪਦੀ ਘਰ ਵਾਲੀ ਦਾ ਵਿਆਹ ਆਪਦੇ ਮੁੰਡੇ ਦੇ ਨਾਲ ਕਰੀ ਜਾਂਦਾ, ਖੁਸ਼ ਆ, ਕਹਿੰਦਾ ਅਸੀਂ ਇਕੱਠੇ ਸੋਵਾਂਗੇ। ਯਾਰ ਇਦੂੰ ਸ਼ਰਮਨਾਕ ਗੱਲ ਕੀ ਹੋ ਸਕਦੀ ਆ? ਓਏ ਸੁਧਰ ਜੋ, ਆਪਦੇ ਜਵਾਕਾਂ ਦਾ ਖਿਆਲ ਰੱਖ ਲਓ। ਅਸੀਂ ਬਹੁਤ ਚਿਰ ਦੇ ਪਿੱਟੀ ਜਾਂਦੇ ਆ, ਬਹੁਤ ਚਿਰ ਦੇ ਪਿੱਟ ਸਿਆਪਾ ਕਰੀ ਜਾਂਦੇ ਆ। ਇੰਸਟਾਗ੍ਰਾਮ, ਸੋਸ਼ਲ ਮੀਡੀਆ, ਇਹਦਾ ਵਰਤੋਂ ਇਹਦੀ ਘੱਟ ਕਰੋ। ਜਿਹੜੀ ਚੀਜ਼ ਦੇ ਫਾਇਦੇ ਆ ਉਹਦੇ ਨੁਕਸਾਨ ਉਦੂੰ ਦੁੱਗਣੇ ਆ। ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਅਸੀਂ ਬੇਨਤੀ ਕਰਦੇ ਆ, ਬਲੌਕ ਕਰ ਦਿਓ ਇਹੋ ਜਿਹਿਆਂ ਨੂੰ, ਭਈਆ ਖਾਣੀਆਂ, ਭਈਆ ਨੂੰ, ਚੌਲ ਖਾਣੀ ਗੈਂਗ ਆ ਇਹ, ਇਹਨਾਂ ਨੂੰ ਦਫਾ ਕਰੋ, ਇਹਨਾਂ ਨੂੰ ਬਲੌਕ ਕਰੋ। ਆਪਾਂ ਇਹਨਾਂ ਤੋਂ ਕਰਾਉਣਾ ਕੀ? ਇਹ ਆਪਣੀਆਂ ਨਸਲਾਂ, ਆਪਣੀਆਂ ਪੀੜ੍ਹੀਆਂ, ਆਪਣੇ ਜਵਾਕਾਂ ਨੂੰ ਖਰਾਬ ਕਰੀ ਜਾਂਦੇ ਆ। ਏਡੀਆਂ ਗੰਦੀਆਂ ਐਡਾਂ ਆਉਂਦੀਆਂ ਸੋਸ਼ਲ ਮੀਡੀਆ ਦੇ ਉੱਤੇ, ਜਿਹਨੂੰ ਦੇਖ ਕੇ ਆਪਣੇ ਬੱਚੇ ਖਰਾਬ ਹੁੰਦੇ ਆ, ਉਹ ਯੂਜ਼ ਕਰਦੇ ਆ। ਉਸ ਤੋਂ ਬਾਅਦ ਉਹਨਾਂ ਦੇ ਉੱਤੇ ਕਾਮ ਵਾਸਨਾ, ਸੈਕਸ ਹੈਵੀ ਹੁੰਦਾ ਤੇ ਉਹ ਉਸ ਤੋਂ ਬਾਅਦ ਰਿਸ਼ਤੇ ਭੁੱਲ ਜਾਂਦੇ ਆ, ਅਸੀਂ ਕੀ ਕਰ ਰਹੇ ਆ ਕੀ ਨਹੀਂ। ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੋਊਗਾ ਅੰਮ੍ਰਿਤਪਾਲ ਮਹਿਰੋਂ ਨੇ ਵੀ ਇੱਕ ਕੇਸ ਉਠਾਇਆ ਸੀਗਾ, ਜਿਸ ਦੇ ਵਿੱਚ ਪੰਜਾਬ ਦੇ ਵਿੱਚੋਂ ਇੱਕ ਲੜਕਾ ਸੀ ਜਿਹੜਾ ਆਪਦੀ ਭੈਣ ਦੇ ਨਾਲ ਸੈਕਸ ਕਰ ਰਿਹਾ ਸੀ ਪਿਛਲੇ 2-3 ਮਹੀਨਿਆਂ ਤੋਂ। ਜਦੋਂ ਉਸ ਤੋਂ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਮੈਂ ਇੱਕ ਐਡ ਵੇਖ ਰਿਹਾ ਇੰਸਟਾਗ੍ਰਾਮ ਤੇ ਕਿਸੇ ਵੈਦ ਦੀ, ਤਾਂ ਮੈਂ ਉਹ ਦਵਾਈ ਮੰਗਾਈ ਜਿਸ ਦੇ ਨਾਲ ਮੇਰੇ ਤੋਂ ਰੁਕਿਆ ਨਹੀਂ ਗਿਆ ਤੇ ਮੈਂ ਇਹ ਕੰਮ ਕਰ ਬੈਠਾ। ਸੋ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਚੀਜ਼ਾਂ ਅਵਾਇਡ ਕਰੋ, ਇਹਨਾਂ ਚੀਜ਼ਾਂ ਨੂੰ ਅਵਾਇਡ ਕਰੋ, ਆਪਦੇ ਜਵਾਕਾਂ ਦਾ ਧਿਆਨ ਰੱਖੋ। ਜਿਹੜੇ ਇੱਦਾਂ ਦੇ ਗੰਦੇ ਅਕਾਊਂਟ ਆ, ਇਹਨਾਂ ਨੂੰ ਬਲੌਕ ਕਰ ਦਿਓ। ਆਪਦੇ ਜਵਾਕਾਂ ਦਾ ਫੋਨ ਡੇਲੀ ਚੈੱਕ ਕਰੋ, ਜਵਾਕ ਤੁਹਾਡੇ ਕੀ ਵੇਖ ਰਹੇ ਆ, ਕੀ ਨਹੀਂ ਵੇਖ ਰਹੇ, ਇਹਨੂੰ ਤੁਹਾਡਾ ਚੈੱਕ ਕਰਨਾ ਮਾਂ ਪਿਓ ਦਾ ਫਰਜ਼ ਬਣਦਾ। ਬੱਚਿਆਂ ਦੇ ਪਿੱਛੇ ਸਕੂਲਾਂ ਦੇ ਵਿੱਚ ਜਾਓ, ਬੱਚੇ ਸਕੂਲ ਦੇ ਵਿੱਚ ਕੀ ਕਰ ਰਹੇ ਆ, ਕਿਹੜੀ ਪੜ੍ਹਾਈ ਕਰ ਰਹੇ ਆ, ਕੀ ਨਹੀਂ ਕਰ ਰਹੇ, ਬੱਚੇ ਦਾ ਆਪਣੇ ਦਾ ਖਿਆਲ ਰੱਖੋ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਖਤਰਨਾਕ ਸਮਾਂ। ਜਿਹੜੇ ਅੱਜ ਦੇ ਜਵਾਕ ਆ, ਜਿਹੜੇ ਮੈਚੁਰ ਆ, ਉਹ ਤਾਂ ਸਮਝ ਸਕਦੇ ਆ, ਪਰ ਜਿਹੜੇ ਛੋਟੇ ਬੱਚੇ ਆ, ਇਹ ਇਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ, ਬਹੁਤ ਗਲਤ ਰਸਤਿਆਂ ਤੇ ਜਾ ਰਹੇ ਆ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਕਰੋ, ਸਾਰਿਆਂ ਤੱਕ ਵੀਡੀਓ ਇਹ ਪਹੁੰਚਦੀ ਕਰੋ। ਤੇ ਵੀਡੀਓ ਦੇ ਪਿੱਛੇ ਜਿਹੜੀਆਂ ਮੈਂ ਕਲਿੱਪਾਂ ਲਾਈਆਂ, ਇਹ ਕਲਿੱਪਾਂ ਜ਼ਰੂਰ ਦੇਖੋ, ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਤੁਹਾਡੇ ਕਹਿੰਦੇ ਹੁੰਦੇ ਆ ਨਾ, ਅੱਖਾਂ ਫਟ ਜਾਣਗੀਆਂ ਕਿ ਇਸ ਦੁਨੀਆ ਤੇ ਹੋ ਕੀ ਰਿਹਾ। ਇਹ ਕਲਯੁੱਗ ਆ, ਇਹ ਕਲਯੁੱਗ ਦਾ ਐਂਡ ਆਇਆ ਪਿਆ, ਜਮਾਂ ਪੀਕ ਤੇ ਆ ਕਲਯੁੱਗ। ਮਾਂ ਪਿਓ, ਬੱਚੇ ਆਪਦੇ ਮਾਂ ਪਿਓ ਦੇ ਨਾਲ ਸਰੀਰਕ ਸੰਬੰਧ ਬਣਾਈ ਜਾਂਦੇ ਆ, ਪਿਓ ਆਪਦੀਆਂ ਧੀਆਂ ਨਾਲ ਸਰੀਰਕ ਸੰਬੰਧ ਬਣਾਈ ਜਾਂਦੀਆਂ, ਮਾਵਾਂ ਆਪਦੇ ਪੁੱਤਾਂ ਨਾਲ ਸਰੀਰਕ ਸੰਬੰਧ ਬਣਾਈ ਜਾਂਦੀਆਂ, ਇੱਥੋਂ ਤੱਕ ਕਿ ਉਹਨਾਂ ਨਾਲ ਵਿਆਹ ਕਰਾਈ ਜਾਂਦੇ ਆ। ਤੇ ਭਰਾ ਕੀ ਕਰ ਰਹੇ ਆ? ਆਪਦੀਆਂ ਭੈਣਾਂ ਨੂੰ ਪ੍ਰੈਗਨੈਂਟ ਕਰ ਰਹੇ ਆ। ਇਹ ਤੁਸੀਂ ਵੀਡੀਓ ਇਹ ਤੋਂ ਬਾਅਦ ਵੇਖਿਓ, ਸਾਰੀਆਂ ਕਲਿੱਪਾਂ ਲਾਈਆਂ ਗਈਆਂ। ਤੇ ਵੀਡੀਓ ਨੂੰ ਆਪਦਾ ਇੱਕ ਫਰਜ਼ ਸਮਝਦੇ ਹੋਏ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਫਾਇਦਾ ਹੋ ਸਕੇ। ਜਿਹੜੇ ਇਹ ਇਦਾਂ ਦੇ ਗੰਦੇ ਅਕਾਊਂਟ ਆ, ਇਹਨਾਂ ਨੂੰ ਬਲੌਕ ਕਰ ਦਿਓ। ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਬੱਚਿਆਂ ਦੇ ਫੋਨ ਚੈੱਕ ਕਰਦੇ ਰਹੋ, ਬੱਚੇ ਕੀ ਵੇਖ ਰਹੇ ਕੀ ਨਹੀਂ। ਇਹ ਹਰ ਰੋਜ਼ ਆਪਣੇ ਬੱਚਿਆਂ ਦਾ ਫੋਨ ਚੈੱਕ ਕਰੋ ਤਾਂ ਕਿ ਆਪਣੇ ਬੱਚੇ ਸਿਕਿਉਰ ਹੋ ਜਾਣ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਆਪਣੀਆਂ ਬਹੁਤ ਨਰਕ ਵੱਲ ਧੱਕੀਆਂ ਜਾ ਰਹੀਆਂ। ਸੋ ਇਹੀ ਸਾਡੀ ਤਾਂ ਬੇਨਤੀ ਸੀ। ਅਸੀਂ ਤਾਂ ਰੌਲਾ ਪਾ ਪਾ ਤੁਹਾਨੂੰ ਜਗਾ ਰਹੇ ਹਾਂ ਤੇ ਇੱਦਾਂ ਹੀ ਜਗਾਉਂਦੇ ਰਵਾਂਗੇ। ਅਗਾਂਹ ਤੁਹਾਡੀ ਮਰਜ਼ੀ ਆ, ਤੁਸੀਂ ਕੀ ਸਾਡਾ ਮੁੱਲ ਤਾਰਨਾ, ਵੀਡੀਓ ਸ਼ੇਅਰ ਕਰਨੀ ਆ ਜਾਂ ਨਹੀਂ ਕਰਨੀ, ਲਾਈਕ ਕਰਨੀ ਜਾਂ ਨਹੀਂ ਕਰਨੀ, ਇਹ ਤੁਹਾਡੀ ਮਰਜ਼ੀ ਆ। ਅਸੀਂ ਚਾਹੁੰਦੇ ਆ ਤੁਹਾਡੇ ਬੱਚੇ ਬਚ ਜਾਣ ਇਸ ਪੁੱਠੇ ਰਾਹਾਂ ਤੋਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਐਂਡ ਤੱਕ ਸਾਰੀ ਜ਼ਰੂਰ ਦੇਖੋ। ਜਿਹੜੀਆਂ ਵੀਡੀਓ ਵਿੱਚ ਕਰਤੂਤਾਂ ਕੀਤੀਆਂ ਪਿੱਛੋਂ ਜ਼ਰੂਰ ਦੇਖ ਕੇ ਜਾਇਓ। ਤੇ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਆ, ਜੇ ਕਿਸੇ ਨੂੰ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਉਹਦੇ ਵਾਸਤੇ ਮੈਂ ਮਾਫੀ ਮੰਗਦਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।
है आपकी?
ये मेरी बेटी है।
आपके ये कौन लगते हैं?
ये मेरे पापा हैं।
अच्छा।
और हम दोनों आपस में प्यार करते हैं और अभी तो हमने शादी ऐसी जल्दबाजी में करी है।
अच्छा।
पर अब हम पूरे समाज के सामने मंदिर में शादी करेंगे।
दोस्तों, ये देख सकते हैं आप लोग। इस समय आपका?
ये पापा है मेरे।
अच्छा, आपके पापा हैं, आपके बेटा है?
ये मेरा बेटा है।
और ये?
ये मेरी पत्नी भी है और मेरी बहू भी है, दोनों ही है।
अच्छा, तो दोनों आदमी से शादी करने में तुमको कोई दिक्कत नहीं हुआ? क्यों?
बस भैया, इनके घर की रिवाज है ये, पहले पापा से शादी।
क्या, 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 क्या?
रिवाज है इनके घर की कि पहले पापा से शादी करनी पड़ती है, फिर बेटे से। मैं बेटे को छोड़ नहीं सकती थी।
तो तुम पति किसको मानोगी?
पति तो देखो
रिवाज के हिसाब से तुम अपन इनको पति मानोगी या इनके पापा के पति मानोगी?
कायदे में देखो पति तो दोनों ही है, लेकिन जो पति है वो तो यही है।
अच्छा।
हाँ।
मेन पति यही है, तो इनको फिर क्या बोलोगी?
ये भी
बेटा मेरा पति है।
मतलब ये रिश्ता को तार तार करने पे लगे हुए हैं।
हाँ, एकदम तार तार करके ही रहेंगे।
मतलब माँ बेटा का रिश्ता तार तार कर दीजिएगा।
तार तार करके ही रहेंगे, बोल तो रहे हैं कि बार बार कि तार तार करके ही रहेंगे।
मतलब यही आपका बेटा है?
हाँ, मेरा बेटा यही है।
और बेटा को ही पति का दर्जा दिए हुए हैं।
दर्जा दिए हुए हैं।
ਦੇਖੋ ਬਈ, ਦੁਨੀਆ ਤੇ ਕਿਹੋ ਜਿਹਾ ਜ਼ਮਾਨਾ ਆ ਗਿਆ। ਇਹ ਜਿਹੜਾ ਤੁਸੀਂ ਵਿਚਾਲੇ ਖੜਾ ਛੋਟਾ ਜਿਹਾ ਲੜਕਾ ਦੇਖ ਰਹੇ ਆ, ਇਹਨੇ ਪਤੰਦਰ ਨੇ ਆਪਣੀਆਂ ਦੋਨੇ ਸਕੀਆਂ ਭੈਣਾਂ ਹੀ ਪ੍ਰੈਗਨੈਂਟ ਕਰਤੀਆਂ। ਤੇ ਜਦੋਂ ਇਸ ਗੱਲ ਦਾ ਮਾਂ-ਬਾਪ ਨੂੰ ਪਤਾ ਲੱਗਿਆ, ਕਿਉਂਕਿ ਥੋੜੇ ਟਾਈਮ ਬਾਅਦ ਪਤਾ ਲੱਗ ਹੀ ਜਾਂਦਾ ਵਾ, ਰੌਲਾ ਪੈ ਗਿਆ, ਤਾਂ ਉਹਨਾਂ ਕੋਲ ਵੀ ਕੋਈ ਸ਼ਬਦ ਨਹੀਂ ਸੀ ਵੀ ਇਹਨੂੰ ਹੁਣ ਕਹੀਏ ਤਾਂ ਕਹੀਏ ਕੀ। ਕਿਤੇ ਨਾ ਕਿਤੇ ਇਹ ਚੀਜ਼ਾਂ ਦਾ ਜ਼ਿੰਮੇਵਾਰ ਸੋਸ਼ਲ ਮੀਡੀਆ ਹੀ ਆ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕੀ ਕੁਝ ਚੱਲਦਾ ਵਾ, ਉਹਨੂੰ ਵੇਖ ਕੇ ਉਹਨਾਂ ਚੀਜ਼ਾਂ ਨੂੰ ਬੱਚੇ ਵੀ ਦੇਖਦੇ ਆ ਤੇ ਉਹਨਾਂ ਦੇ ਦਿਮਾਗ ਵਿੱਚ ਵੀ ਉਹ ਚੀਜ਼ਾਂ ਭਰ ਜਾਂਦੀਆਂ ਤੇ ਫਿਰ ਉਹ ਇਸ ਤਰ੍ਹਾਂ ਦੇ ਕੰਮ ਕਰ ਦਿੰਦੇ ਆ। ਬਾਕੀ ਬਈ ਇਸ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ।
14 ਸਾਲ ਦੀ ਕੁੜੀ ਹੋਈ ਗਰਭਵਤੀ। ਮਾਮਲੇ ਦਾ ਖੁਲਾਸਾ ਉਦੋਂ ਹੋਇਆ ਜਦੋਂ ਕੁੜੀ ਦੇ ਢਿੱਡ ਵਿੱਚ ਦਰਦ ਉੱਠੀ ਅਤੇ ਉਸ ਦੀ ਮਾਂ ਉਸ ਨੂੰ ਡਾਕਟਰ ਕੋਲ ਲੈ ਕੇ ਗਈ। ਡਾਕਟਰ ਨੇ ਦੱਸਿਆ ਕਿ ਉਹ 7 ਮਹੀਨੇ ਤੋਂ ਗਰਭਵਤੀ ਹੈ। ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ 12 ਸਾਲ ਦੇ ਮੁੰਡੇ ਨੇ 14 ਸਾਲ ਦੀ ਕੁੜੀ ਦੇ ਨਾਲ ਸਰੀਰਕ ਸ਼ੋਸ਼ਣ ਕੀਤਾ। ਕੁੜੀ ਦੀ ਮਾਂ ਨੇ ਦੱਸਿਆ ਕਿ ਉਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਕੁਝ ਸਮਾਂ ਪਹਿਲਾਂ ਹੀ ਉਹ ਆਪਣੇ ਪਤੀ ਦੀ ਮੌਤ ਦਾ ਮੁਆਵਜ਼ਾ ਲੈਣ ਦੇ ਲਈ ਪਿੰਡ ਗਈ ਸੀ ਅਤੇ ਪਿੱਛੋਂ 14 ਸਾਲ ਦੀ ਧੀ ਉਸ ਦੀ ਘਰ ਵਿੱਚ ਇਕੱਲੀ ਸੀ, ਜਿਸ ਦੌਰਾਨ ਭੋਗਪੁਰ ਦੇ ਇੱਕ ਕਿਸਾਨ ਦੇ ਨਾਬਾਲਗ ਪੁੱਤ ਨੇ ਉਸ ਦੀ ਧੀ ਦੇ ਨਾਲ ਸਰੀਰਕ ਸਬੰਧ ਬਣਾਏ ਅਤੇ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਤੇ ਫਰਾਰ ਹੋ ਗਿਆ। ਫਿਲਹਾਲ ਪੁਲਿਸ ਨੇ ਮੁਲਜ਼ਮ ਦੇ ਖਿਲਾਫ ਕੇਸ ਦਰਜ ਕਰ ਲਿਆ ਹੈ ਤੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।